ਪਾਰਟੀਆਂ ਦੇ ਵਿੱਚ ਮਿਹਨਤ ਦਾ ਮੁੱਲ ਨਹੀਂ, ਯਾਨੀ ਕਿ ਸਿਰਫ ਤੇ ਸਿਰਫ ਕਿ ਚਹੇਤਿਆਂ ਦਾ ਮੁੱਲ, ਉਹ ਅੱਜ ਸਾਬਤ ਕਰ ਦਿੱਤਾ ਆਮ ਆਦਮੀ ਪਾਰਟੀ ਨੇ।
ਸਾਡਾ ਹੱਕ ਬਣਦਾ ਸੀ, ਸਾਨੂੰ ਟਿਕਟ ਨਹੀਂ ਮਿਲੀ, ਇਸ ਲਈ ਇਸ ਕਰਕੇ ਵੀ ਅਸੀਂ ਆਜ਼ਾਦ ਖਲੋਣ ਲੱਗੇ ਹਾਂ।
ਸੋ ਮੈਂ ਮਿਹਨਤ ਕੀਤੀ ਹੈ, ਵਾਰਡ ਵਾਸੀਆਂ ਦੀ ਸੇਵਾ ਕੀਤੀ ਹੈ, ਪਿਛਲੇ ਕਾਫੀ ਸਾਲਾਂ ਤੋਂ ਕੀਤੀ ਹੈ, ਦਿਨ ਰਾਤ ਇੱਕ ਕੀਤਾ, ਮੈਂ ਰਾਤ ਨਹੀਂ ਵੇਖੀ, ਦਿਨ ਨਹੀਂ ਵੇਖਿਆ।
Dimple Arora ਨੇ ਕੰਮ ਤਾਂ ਬਹੁਤ ਕੀਤੇ, ਸਾਰੀ ਪਬਲਿਕ ਨਾਲ ਹੈ ਸਾਡੀ।
ਕਿਤੇ ਇਹ ਤੇ ਨਹੀਂ ਹੈ ਪਾਰਟੀ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਬਾਹਰੋਂ ਪੈਰਾਸ਼ੂਟ ਰਾਹੀਂ ਆਏ ਸੀ ਜਾਂ ਉਹਨਾਂ ਨੂੰ ਜਿਹੜਾ ਵਾ ਟਿਕਟ ਨਾ ਦਿੱਤੀ ਹੈ, ਜਿਹੜੇ ਆਪਣੇ ਉਹਨਾਂ ਦੇ ਵਲੰਟੀਅਰ ਸੀ ਉਹਨਾਂ ਨੂੰ ਟਿਕਟ ਦਿੱਤੀ ਹੈ?
ਉਹ ਹੱਲੇ ਤੱਕ ਬਾਹਰੋਂ ਹੀ ਆਪਾਂ ਗਿਣੇ ਜਾਵਾਂਗੇ, ਤਿੰਨ ਸਾਲ ਹੋ ਗਏ ਆ ਸੇਵਾ ਕਰਦਿਆਂ ਨੂੰ।
ਵਿਧਾਇਕ ਜਸਬੀਰ ਸਿੰਘ ਸੰਧੂ ਦੇ ਕਾਫੀ ਕਰੀਬੀ ਸੀ ਤੁਸੀਂ, ਫਿਰ ਕੀ ਇਹੋ ਜਿਹਾ ਹੋਇਆ ਕਿ?
ਮੈਂ ਉਹਨਾਂ ਤੋਂ ਕੋਈ ਉਹ ਨਾਰਾਜ਼ ਵਾਲੀ ਗੱਲ ਨਹੀਂ ਕਹਿੰਦਾ ਮੈਂ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਾਫੀ, ਕਿਉਂਕਿ ਉਹਨਾਂ ਮੇਰੇ ਕੰਮਾਂ ਦਾ ਉਹਨਾਂ ਨੂੰ ਪਤਾ ਸੀ। ਤੇ ਇਹ ਉੱਪਰਲੀ ਲੀਡਰਸ਼ਿਪ ਜਿਹੜੀ ਹੈ ਨਾ, ਉਹਨਾਂ ਨੇ ਮੈਨੂੰ ਜੋ ਸੁਣਨ ਚ ਆਇਆ ਜਾਂ ਦੇਖਣ ਚ ਆਇਆ ਕਿ ਉਹਨਾਂ ਦੀ ਵੀ ਨਹੀਂ ਮੰਨੀ।
ਸਾਡੇ ਕੰਮ ਦੇ ਆਧਾਰ ਤੇ ਸਾਨੂੰ ਵੋਟ ਦਿੱਤੀ ਜਾਵੇ।
ਵਿਧਾਇਕ ਦੀ ਵੀ ਨਹੀਂ ਮੰਨੀ ਗਈ, ਜੋ ਉਹਨਾਂ ਦੇ ਖਿਲਾਫ ਖਿਲਾਫ ਸਾਰੀਆਂ ਸੀਟਾਂ ਦਿੱਤੀਆਂ। ਤੇ ਜੋ ਹਾਲ ਹੈ, ਮੈਂ ਖਾਸ ਕਰਕੇ ਵੈਸਟ ਹਲਕੇ ਦਾ ਕਹਿਣਾ ਪਿਆ ਵਾਂ, ਇਹ ਸਾਰੀਆਂ ਸੀਟਾਂ ਇਹਨਾਂ ਦੀਆਂ ਰਹੀਆਂ ਨੇ।
ਬਾਕੀ ਸਾਰੇ ਥੱਲੇ ਥੱਲੇ। ਅਵੀਨਾ ਅਰੋੜਾ ਜਿੰਦਾਬਾਦ, ਅਵੀਨਾ ਅਰੋੜਾ ਜਿੰਦਾਬਾਦ, ਅਵੀਨਾ ਅਰੋੜਾ ਜਿੰਦਾਬਾਦ, ਜਿੰਦਾਬਾਦ। Dimple Arora ਜਿੰਦਾਬਾਦ, ਅਵੀਨਾ ਅਰੋੜਾ ਜਿੰਦਾਬਾਦ, ਅਵੀਨਾ ਅਰੋੜਾ ਜਿੰਦਾਬਾਦ, Dimple Arora ਜਿੰਦਾਬਾਦ, ਜਿੰਦਾਬਾਦ। Dimple Arora ਜਿੰਦਾਬਾਦ, ਜਿੰਦਾਬਾਦ। ਵੀਨਾ ਜੀ ਆਗੇ ਬੜੋ।
ਸਾਡਾ ਹੱਕ ਬਣਦਾ ਸੀ, ਸਾਨੂੰ ਟਿਕਟ ਨਹੀਂ ਮਿਲੀ, ਇਸ ਲਈ ਇਸ ਕਰਕੇ ਵੀ ਅਸੀਂ ਆਜ਼ਾਦ ਖਲੋਣ ਲੱਗੇ ਹਾਂ। Dimple Arora ਨੇ ਕੰਮ ਤਾਂ ਬਹੁਤ ਕੀਤੇ, ਸਾਰੀ ਪਬਲਿਕ ਨਾਲ ਹੈ ਸਾਡੇ, ਠੀਕ ਹੈ। ਤੇ ਬਾਕੀ ਇਹ ਚਲੋ ਮਹਾਰਾਜ ਅੱਗੋਂ ਕਰੇ, ਆਪਣੇ ਵੋਟਰਾਂ ਨੂੰ ਸਾਡੇ ਕੰਮ ਦੇ ਆਧਾਰ ਤੇ ਸਾਨੂੰ ਵੋਟ ਦਿੱਤੀ ਜਾਵੇ।
ਮੇਰਾ ਨਾਮ ਜੀ ਮੀਨੂ ਅਰੋੜਾ ਹੈ।
ਮੈਮ, ਅੱਜ Dimple Arora ਜੀ ਦੇ ਵਾਈਫ ਜਿਹੜੇ ਨੇ ਉਹ ਚੁਣਾਵ ਲੜਨ ਜਾ ਰਹੇ ਨੇ, ਆਪਣੇ ਨਾਮਾਂਕਨ ਪੱਤਰ ਭਰਨ ਜਾ ਰਹੇ ਨੇ, ਕੀ ਕਹੋਗੇ ਜੀ?
ਹਾਂਜੀ, ਅਸੀਂ ਕਵਾਂਗੇ ਜੀ ਉਹਨਾਂ ਦਾ ਹੱਕ ਸੀ, ਉਹ ਚੁਣਾਵ ਲੜਨ ਜਾ ਰਹੇ ਆ। ਅਸੀਂ ਉਹਨਾਂ ਨੇ ਕੰਮ ਬਹੁਤ ਕੀਤਾ ਹੈ, ਉਹਨਾਂ ਨੇ ਇਸ ਮੁੱਦੇ 'ਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ, ਸਾਫ਼ ਸਫਾਈਆਂ ਦਾ ਬੜਾ ਕੀਤਾ ਹੈ, ਹਰ ਇੱਕ ਦੇ ਕੰਮ ਸੁੱਖ ਦੁੱਖ ਦੇ ਵਿੱਚ ਕੰਮ ਆਏ ਹੈ। ਉਹਨਾਂ ਦੇ ਕੰਮ ਦੇਖਦੇ ਹੋਏ ਅੱਜ ਉਹ ਵੋਟਾਂ ਦੇ ਹੱਕਦਾਰ ਹੈ। ਉਨ ਅਸੀਂ ਪਬਲਿਕ ਨੂੰ ਇਹੀਓ ਅਪੀਲ ਕਰਾਂਗੇ ਕਿ ਤੁਸੀਂ ਆਪਣਾ ਉਹਨਾਂ ਨੂੰ ਵੋਟ ਦੇ ਕੇ ਉਹਨਾਂ ਨੂੰ ਕਾਮਯਾਬ ਕਰੋ ਅਤੇ ਉਹ ਅੱਗੇ ਤੋਂ ਵੀ ਤੁਹਾਡੇ ਕੰਮ ਆਉਂਦੇ ਰਹਿਣ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤਾਂ ਮੈਂ ਤੁਹਾਡੇ ਨਾਲ ਮੁਕੇਸ਼ ਬਾਵਾ। ਜਿਸ ਤਰ੍ਹਾਂ ਕਿ ਨਿਆਇਕ ਚੁਣਾਵਾਂ ਦਾ ਜਿਹੜਾ ਬਿਗੁਲ ਉਹ ਵੱਜ ਚੁੱਕਾ ਹੈ, ਅੱਜ ਲਾਸਟ ਤਰੀਕ ਹੈ ਆਪਣੇ ਪੇਪਰ ਜਿਹੜਾ ਸਬਮਿਟ ਕਰਨ ਦੀ, ਤੇ ਸਾਡੇ ਨਾਲ ਮੌਜੂਦ ਨੇ Dimple Arora ਜੀ, ਜੋ ਆਜ਼ਾਦ ਉਮੀਦਵਾਰ ਜਿਹੜੇ ਆਪਣੇ ਉਹਨਾਂ ਦੇ ਵਾਈਫ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੇ ਪੇਪਰ ਸਬਮਿਟ ਕਰਨਗੇ, ਉਹਨਾਂ ਨਾਲ ਗੱਲਬਾਤ ਕਰਨੀ ਹੈ ਜੀ।
ਨਮਸਕਾਰ ਸਰ।
ਨਮਸਕਾਰ ਜੀ।
ਸਰ, ਅੱਜ ਤੁਸੀਂ ਪੇਪਰ ਸਬਮਿਟ ਕਰਨ ਜਾ ਰਹੇ ਹੋ ਆਜ਼ਾਦ ਉਮੀਦਵਾਰ ਦੇ ਤੌਰ ਤੇ, ਕੀ ਕਹੋਗੇ ਜੀ?
ਮੈਂ ਕਹਿ ਰਿਹਾ ਕਿ ਪਾਰਟੀਆਂ ਦੇ ਵਿੱਚ ਮਿਹਨਤ ਦਾ ਮੁੱਲ ਨਹੀਂ, ਯਾਨੀ ਕਿ ਸਿਰਫ ਤੇ ਸਿਰਫ ਕਿ ਚਹੇਤਿਆਂ ਦਾ ਮੁੱਲ ਹੈ, ਤੇ ਉਹ ਅੱਜ ਸਾਬਤ ਕਰ ਦਿੱਤਾ ਆਮ ਆਦਮੀ ਪਾਰਟੀ ਨੇ। ਸੋ ਮੈਂ ਮਿਹਨਤ ਕੀਤੀ ਹੈ, ਵਾਰਡ ਵਾਸੀਆਂ ਦੀ ਸੇਵਾ ਕੀਤੀ ਹੈ, ਪਿਛਲੇ ਕਾਫੀ ਸਾਲਾਂ ਤੋਂ ਕੀਤੀ ਹੈ, ਦਿਨ ਰਾਤ ਇੱਕ ਕੀਤਾ, ਮੈਂ ਰਾਤ ਨਹੀਂ ਵੇਖੀ, ਦਿਨ ਨਹੀਂ ਵੇਖਿਆ।
ਬਿਲਕੁਲ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਦੌਰਾਨ ਕਾਫੀ ਜਿਹੜੀ ਹੈ ਮਿਹਨਤ ਕਰਦੇ ਰਹੇ ਹੋ। ਗਲੀਆਂ ਦੀਆਂ ਅਗਰ ਸੀਵਰੇਜ ਦੀ ਸਫਾਈ ਲੈ ਲਈਏ, ਪਾਰਕਾਂ ਦੀ ਨੁਹਾਰ ਚੇਂਜ ਕਰਨ ਦੇ ਵਿੱਚ ਕਾਫੀ ਤਰ੍ਹਾਂ ਦੇ ਤੁਸੀਂ ਉਪਰਾਲੇ ਕੀਤੇ ਨੇ, ਚਾਹੇ ਲਾਈਟਿੰਗ ਹੈ, ਖੁਦ ਪੱਲਿਓਂ ਤੁਸੀਂ ਪੈਸੇ ਖਰਚ ਕਰਕੇ ਵੀ ਜਿਹੜੇ ਨੇ ਉਹ ਵਰਕ ਕੀਤਾ ਹੋਇਆ। ਆਮ ਆਦਮੀ ਪਾਰਟੀ ਵੱਲੋਂ ਫਿਰ ਕਿਉਂ ਤੁਹਾਨੂੰ ਇਗਨੋਰ ਕੀਤਾ ਗਿਆ ਜੀ, ਕਿਉਂ ਅਣ- ਅਣਦੇਖਾ ਕੀਤਾ ਗਿਆ?
ਕੁਛ ਲਈ ਮੈਂ ਤੁਹਾਨੂੰ ਗੱਲ ਕਰ ਚੁੱਕਾ ਕਿ ਚਹੇਤਿਆਂ ਵੱਲ ਧਿਆਨ ਸੀ, ਉਹਨਾਂ ਨੇ ਮਿਹਨਤੀ ਨਹੀਂ ਵੇਖੇ, ਉਹਨਾਂ ਨੇ ਪਬਲਿਕ ਦੇ ਚਹੇਤੇ ਸੇਵਕ ਨਹੀਂ ਦੇਖੇ, ਉਹਨਾਂ ਨੇ ਮਿਹਨਤ ਨਹੀਂ ਦੇਖੀ, ਉਹਨਾਂ ਨੇ ਸਿਰਫ ਦੇਖਿਆ ਕਿ ਲਓ ਜੀ ਇਹ ਸਾਡਾ ਚਹੇਤਾ ਤੇ ਇਹਨੂੰ ਟਿਕਟ ਦੇ ਦੇਵੋ। ਤੇ ਮੈਂ ਜਿਹੜਾ ਵਾ ਇਹ ਜਿਹੜਾ ਸਟੈਪ ਚੁੱਕਿਆ ਹੁਣ ਆਜ਼ਾਦ ਲੜਨ ਦਾ, ਉਹ ਕਿਉਂਕਿ ਮੇਰੇ ਲੋਕਾਂ ਨਾਲ ਪਿਆਰ ਹੈ, ਮੇਰੀ ਵਾਰਡ ਵਾਸੀ ਮੇਰੇ ਪਰਿਵਾਰ ਨੇ ਆਪਣਾ, ਤੇ ਮੈਨੂੰ ਉਹਨਾਂ ਕੋਲ ਆਸ ਹੈ ਕਿ ਉਹ ਮੇਰੀ ਮਿਹਨਤ ਜੋ ਮੈਂ ਉਹਨਾਂ ਦੀ ਸੇਵਾ ਕੀਤੀ ਹੋਈ ਹੈ ਉਹਦਾ ਮੈਨੂੰ ਮੁੱਲ ਜ਼ਰੂਰ ਮੋੜਨਗੇ ਵੋਟ ਦੇ ਰੂਪ ਦੇ ਵਿੱਚ।
ਜੀ ਬਿਲਕੁਲ। ਕਾਰਨ ਕੀ ਹੈ, ਅ, ਇਹ ਤੇ ਨਹੀਂ ਹੈ ਕਿ ਕਿਤੇ ਕਿ ਜਿਹੜਾ ਬਾਹਰੋਂ ਤੁਸੀਂ ਅ, ਜੋ ਦੋ ਹਜ਼ਾਰ ਬਾਈ ਦਾ ਚੁਣਾਵ ਸੀ, ਪਹਿਲੇ ਕਾਂਗਰਸ ਰਹੇ, ਫਿਰ ਤੁਸੀਂ ਬਾਹਰੋਂ ਜਿਹੜਾ ਅ, ਹੁਣ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਇਹ ਕਿਤੇ ਇਹ ਤੇ ਨਹੀਂ ਹੈ ਪਾਰਟੀ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਬਾਹਰੋਂ ਪੈਰਾਸ਼ੂਟ ਰਾਹੀਂ ਆਏ ਸੀ ਜਾਂ ਉਹਨਾਂ ਨੂੰ ਜਿਹੜਾ ਵਾ ਟਿਕਟ ਨਾ ਦਿੱਤੀ ਹੈ, ਜਿਹੜੇ ਆਪਣੇ ਉਹਨਾਂ ਦੇ ਵਲੰਟੀਅਰ ਸੀ ਉਹਨਾਂ ਨੂੰ ਟਿਕਟ ਦਿੱਤੀ ਹੈ, ਪਰ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਵਲੰਟੀਅਰਸ ਨੇ ਉਹ ਵੀ ਨਿਰਾਸ਼ ਚੱਲ ਰਹੇ ਨੇ ਆਪਣੀ ਪਾਰਟੀ ਤੋਂ?
ਗੱਲ ਇਹ ਵਾ ਕਿ ਬਾਹਰੋਂ ਹੱਲੇ ਤੱਕ ਬਾਹਰੋਂ ਹੀ ਆਪਾਂ ਗਿਣੇ ਜਾਵਾਂਗੇ। ਤਿੰਨ ਸਾਲ ਹੋ ਗਏ ਆ ਸੇਵਾ ਕਰਦਿਆਂ ਨੂੰ, ਤਿੰਨ ਸਾਲ ਥੋੜ੍ਹੇ ਹੁੰਦੇ ਨੇ। ਸਰਕਾਰ ਬਣੀ ਨੂੰ ਉਹਨਾਂ ਨੂੰ ਤਿੰਨ ਸਾਲ ਹੋ ਗਏ, ਉਦੋਂ ਦੀ ਆਪਾਂ ਸੇਵਾ ਕਰਨ ਦਏ ਆ, ਤੇ ਇਹ ਹੱਲੇ ਵੀ ਬਾਹਰੋਂ ਗਿਣਨਗੇ ਸਾਨੂੰ। ਜਿਹੜੇ ਵਲੰਟੀਅਰ ਇਹਨਾਂ ਨੇ ਲਾਏ ਆ ਉਹ ਫੋਟੋ ਸਿਰਫ ਫੋਟੋ ਪ੍ਰਧਾਨ ਨੇ, ਫੋਟੋਆਂ ਖਿੱਚ ਖਿੱਚ ਕੇ ਤੇ ਲੀਡਰਾਂ ਨੂੰ ਪਾਉਣ ਦੀ ਉਹਨਾਂ ਨੂੰ ਜਾਂਚ ਹੈ। ਅਸੀਂ ਫੋਟੋ ਨਹੀਂ ਖਿੱਚਦੇ, ਅਸੀਂ ਸਿਰਫ ਕੰਮ ਦੀ ਫੋਟੋ ਪਾਉਂਦੇ ਆ।
ਤੇ ਐਮ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਕਾਫੀ ਕਰੀਬੀ ਸੀ ਤੁਸੀਂ, ਫਿਰ ਕੀ ਇਹੋ ਜਿਹਾ ਹੋਇਆ ਕਿ?
ਮੈਂ ਉਹਨਾਂ ਤੋਂ ਕੋਈ ਉਹ ਨਾਰਾਜ਼ ਵਾਲੀ ਗੱਲ ਨਹੀਂ ਕਹਿੰਦਾ ਮੈਂ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਾਫੀ, ਕਿਉਂਕਿ ਉਹਨਾਂ ਮੇਰੇ ਕੰਮਾਂ ਦਾ ਉਹਨਾਂ ਨੂੰ ਪਤਾ ਸੀ। ਤੇ ਇਹ ਉੱਪਰਲੀ ਲੀਡਰਸ਼ਿਪ ਜਿਹੜੀ ਹੈ ਨਾ, ਉਹਨਾਂ ਨੇ ਮੈਨੂੰ ਜੋ ਸੁਣਨ ਚ ਆਇਆ ਜਾਂ ਦੇਖਣ ਚ ਆਇਆ ਕਿ ਉਹਨਾਂ ਦੀ ਵੀ ਨਹੀਂ ਮੰਨੀ, ਯਾਨੀ ਕਿ ਉਹਨਾਂ ਨੇ ਵਿਧਾਇਕ ਦੀ ਵੀ ਨਹੀਂ ਮੰਨੀ ਗਈ, ਜੋ ਉਹਨਾਂ ਦੇ ਖਿਲਾਫ ਸਾਰੀਆਂ ਸੀਟਾਂ ਦਿੱਤੀਆਂ।
ਆਪਣੇ ਵਿਧਾਇਕ ਦੀ ਵੀ ਨਹੀਂ ਮੰਨੀ ਗਈ ਉਹਨਾਂ?
ਤੇ ਜੋ ਹਾਲ ਹੈ, ਮੈਂ ਖਾਸ ਕਰਕੇ ਵੈਸਟ ਹਲਕੇ ਦਾ ਕਹਿਣਾ ਪਿਆ ਵਾਂ, ਇਹ ਸਾਰੀਆਂ ਸੀਟਾਂ ਇਹਨਾਂ ਦੀਆਂ ਰਹੀਆਂ ਨੇ। ਇਹਨਾਂ ਨੇ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਕਿ ਇਮਾਨਦਾਰ ਸੀ, ਜਿਹੜੇ ਇਹਨਾਂ ਦੇ ਨਾਲ ਜੁੜੇ ਸੀ, ਕਿਸੇ ਨੂੰ ਸੀਟ ਨਹੀਂ ਦਿੱਤੀ।
ਹੁਣ ਤੁਸੀਂ ਆਪਣੇ ਜਿਹੜੇ ਵੋਟਰ ਸਪੋਰਟਰ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਉਹੀ ਅਪੀਲ ਕਰਾਂਗਾ ਕਿ ਮੈਂ ਤੁਹਾਡੀ ਸੇਵਾ ਵਿੱਚ ਬਹੁਤ ਹਾਜ਼ਰ ਹਾਂ ਦਿਨ ਰਾਤ। ਮੈਂ ਕਦੀ ਰਾਤ ਨਹੀਂ ਦੇਖੀ, ਚਾਹੇ ਸੀਵਰ ਦੀ ਪ੍ਰੋਬਲਮ ਹੋਵੇ, ਚਾਹੇ ਕਿਸੇ ਨੂੰ ਕਣਕਾਂ ਦੀ ਦਿੱਕਤ ਹੋਵੇ, ਕਿਸੇ ਥਾਣੇ ਕਚਹਿਰੀ ਦਾ ਕੰਮ ਹੋਵੇ ਜਾਂ ਕਿਸੇ ਵੀ ਕੋਈ ਹਰ ਤਰ੍ਹਾਂ ਦਾ ਜਿੱਦਾਂ ਦਾ ਵੀ ਕੰਮ ਮੇਰੇ ਕੋਲ ਲੈ ਕੇ ਆਇਆ ਕੋਈ, ਮੈਂ ਕਦੀ ਪਰਵਾਹ ਨਹੀਂ ਕੀਤੀ। ਤੇ ਮੈਂ ਜੇਕਰ ਤੁਹਾਡੇ ਕੰਮ ਕਿਤੇ ਆਇਆ ਜਾਂ ਮੈਂ ਕਦੀ ਕਿਸ ਤੁਹਾਡੇ ਨਾਲ ਕਦੀ ਵਾਕਈ ਤੁਸੀਂ ਮੈਨੂੰ ਫੋਨ ਕੀਤਾ ਤੇ ਮੈਂ ਤੁਹਾਡੇ ਕੰਮ ਕੀਤੇ ਨੇ ਜਾਂ ਤੁਹਾਡੇ ਕੰਮ ਆਇਆ ਕਿਤੇ, ਤੇ ਮੈਨੂੰ ਐਤਕਾਂ ਵੋਟ ਪਾਓ। ਤੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਬੀਜੇਪੀ, ਕਾਂਗਰਸ ਕੀ ਕੀਤਾ? ਬੀਜੇਪੀ ਜਿਹੜਾ ਕੈਂਡੀਡੇਟ ਖਲੋਤਾ ਅੱਜ, ਉਹਨੇ ਸੱਤ ਸਾਲ ਪਹਿਲਾਂ ਤੋਂ ਲੈ ਕੇ ਹੁਣ ਤੱਕ ਇੱਕ ਪੈਸੇ ਦਾ ਕੰਮ ਨਹੀਂ ਕੀਤਾ, ਘਰੋਂ ਨਹੀਂ ਨਿਕਲਿਆ, ਘਰ ਘਰ ਦੇ ਬਾਹਰ ਆਪਣੇ ਦਫ਼ਤਰ ਦੇ ਬਾਹਰ ਉੱਥੇ ਬਹਿ ਕੇ ਤਾਸ਼ ਖੇਡਦਾ ਰਿਹਾ। ਜਿਹੜੇ ਆ ਪਿਛਲੇ ਜਿਹੜੇ ਆ ਜਿੱਤਿਆ ਹੋਇਆ ਕਾਉਂਸਲਰ ਸੀ, ਉਹਨਾਂ ਬੋਲਣ ਦੀ ਜਾਂਚ ਨਹੀਂ ਉਹਨਾਂ ਲੋਕਾਂ ਨੂੰ, ਉਹ ਬਜ਼ੁਰਗ ਬੰਦਿਆਂ ਨੂੰ ਗਾਲਾਂ ਕੱਢ ਕੇ ਬੋਲਦੇ ਨੇ। ਉਹ ਬੰਦੇ ਉਹ ਬੰਦੇ ਵੋਟਾਂ ਦੇ ਹੱਕਦਾਰ ਨੇ। ਮੈਂ ਸਿਰਫ ਇਹੋ ਹੀ ਕਹਿੰਦਾ ਕਿ ਮੇਰੀ ਜੋ ਮੈਂ ਤੁਹਾਡੀ ਸੇਵਾ ਕੀਤੀ ਹੈ ਤੇ ਮੈਨੂੰ ਵੋਟ ਪਾਓ। ਜੇ ਤੁਹਾਨੂੰ ਲੱਗਦਾ ਮੈਂ ਗਲਤ ਆ ਤੇ ਮੈਨੂੰ ਬਿਲਕੁਲ ਵੋਟ ਨਾ ਪਾਇਓ। ਮੈਂ ਸ਼ਰੇਆਮ ਇਹੋ ਹੀ ਕਹਿੰਦਾ ਕਿ ਮੈਨੂੰ ਜੇ ਮੇਰੇ ਕੰਮਾਂ ਮੇਰੇ ਕੰਮਾਂ ਤੋਂ ਖੁਸ਼ ਹੋ ਤੇ ਮੈਨੂੰ ਵੋਟ ਪਾ ਕੇ ਜਿਤਾਓ, ਤੇ ਜੇ ਨਹੀਂ ਮੈਂ ਕੋਈ ਖੁਸ਼ ਤੇ ਮੈਨੂੰ ਬਿਲਕੁਲ ਵੋਟ ਨਾ ਪਾਇਓ।
ਇਸ ਵਾਰ ਪੰਚਕੋਣੀ ਮੁਕਾਬਲਾ ਹੈ ਔਰ ਕਿਤੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਭਾਜਪਾ ਔਰ ਤੁਹਾਡਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣਾ ਜਿਹੜਾ ਮੁਕਾਬਲਾ ਹੈ, ਆਪਣੀ ਜਿਹੜੀ ਓਪੋਜੀਸ਼ਨ ਕਿਹਨੂੰ ਦੇਖਦੇ ਹੋ?
ਮੈਂ ਓਪੋਜੀਸ਼ਨ ਕਿਸੇ ਨੂੰ ਨਹੀਂ ਗਿਣਦਾ, ਕਿਉਂਕਿ ਜੋ ਇਹਨਾਂ ਦੀਆਂ ਪਾਰਟੀਆਂ ਨੇ ਦੇ ਜਿਹੜੇ ਵੀ ਖਿਲਾਰੇ ਨੇ, ਉਹ ਕਿਸੇ ਦਾ ਵੀ ਕੱਦ ਨਹੀਂ ਹੈਗਾ। ਅੱਜ ਮੈਂ ਆਪਣੇ ਆਪ ਨੂੰ ਮੈਂ ਨਹੀਂ ਕਹਿੰਦਾ, ਲੋਕੀ ਕਹਿੰਦੇ ਨੇ ਕਿ ਹਾਂ ਵੀ ਜਿੰਨਾ ਕੁ ਕੰਮ ਕੀਤਾ ਹੋਇਆ ਵਾ। ਇਸ ਕਰਕੇ ਇਹ ਕਿਸੇ ਨਾਲ ਨਹੀਂ ਮੁਕਾਬਲਾ ਬਣਦਾ। ਜੇਕਰ ਲੋਕੀ ਮੇਰੇ ਨਾਲ ਨੇ, ਮੇਰੇ ਕੰਮਾਂ ਨੂੰ ਖਾਲੀ ਗਿਣ ਲੈਣ ਨਾ, ਉਹਦੇ ਕਰਕੇ ਵੋਟ ਪਾ ਦੇਣ ਤੇ ਮੈਨੂੰ ਕੋਈ ਫਿਕਰ ਨਹੀਂ ਹੈਗਾ ਜੀ ਇਸ ਚੀਜ਼ ਦਾ। ਜੀ ਜੀ, ਧੰਨਵਾਦ।
ਸ਼ੁਕਰੀਆ ਸਰ।
ਧੰਨਵਾਦ।
ਜੀ ਬਿਲਕੁਲ, Dimple Arora ਜੀ, ਉਹਨਾਂ ਦਾ ਕਹਿਣਾ ਕਿ ਆਪਣੇ ਜਿਹੜੇ ਵੋਟਰ ਸਪੋਰਟਰ ਉਹਨਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਮੇਰੇ ਕੰਮਾਂ ਨੂੰ ਦੇਖਦਿਆਂ ਹੋਇਆ ਮੈਨੂੰ ਵੋਟ ਜ਼ਰੂਰ ਪਾਣਾ ਔਰ ਦਿਨ ਰਾਤ ਮੈਂ ਤੁਹਾਡੇ ਨਾਲ ਤੁਹਾਡੇ ਮੋਢੇ ਨਾਲ ਮੋਢਾ ਮਿਲਾ ਕੇ ਤੁਹਾਡੇ ਸੁੱਖ ਦੁੱਖ ਦੇ ਵਿੱਚ ਤੁਹਾਡਾ ਭਾਈਵਾਲ ਬਣਾਂਗਾ। ਤੇ ਦੇਖਣਾ ਹੁਣ ਇਹ ਹੋਏਗਾ ਕਿ ਲੋਕ ਜਿਹੜੇ ਨੇ ਉਹ ਜਿੱਤ ਦਾ ਫਤਵਾ ਕਿੰਨਾ ਦੇ ਹੱਕ ਦੇ ਵਿੱਚ ਦਿੰਦੇ ਨੇ। ਪੰਚਕੋਣੀ ਮੁਕਾਬਲਾ ਹੈ, ਵਾਰਡ ਨੰਬਰ ਪੈਂਹਠ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ ਔਰ Dimple Arora ਜੀ ਔਰ ਉਹਨਾਂ ਦੇ ਵਾਈਫ ਜਿਹੜੇ ਨੇ ਪੇਪਰ ਸਬਮਿਟ ਕਰਨ ਦੇ ਲਈ ਕੁਝ ਹੀ ਮਿੰਟਾਂ ਦੇ ਵਿੱਚ ਇੱਥੋਂ ਜਿਹੜਾ ਉਹ ਮੂਵ ਕਰਨਗੇ।
ਜਿੰਦਾਬਾਦ Dimple Arora, ਜਿੰਦਾਬਾਦ। ਬੀਨਾ ਅਰੋੜਾ, ਜਿੰਦਾਬਾਦ। ਬੀਨਾ ਅਰੋੜਾ, ਜਿੰਦਾਬਾਦ। Dimple Arora, ਜਿੰਦਾਬਾਦ। Dimple Arora, ਜਿੰਦਾਬਾਦ। ਜਿੰਦਾਬਾਦ। ਬੀਨਾ ਅਰੋੜਾ, ਜਿੰਦਾਬਾਦ। Dimple Arora, ਜਿੰਦਾਬਾਦ। Dimple Arora, ਜਿੰਦਾਬਾਦ। ਬੀਨਾ ਜੀ ਆਗੇ ਬੜੋ।